ਇਹਨਾਂ ਦਾ ਨਾਮ ਹੈ ਸੰਜੇ ਮਹਿਰਾ ਤੇ ਬਬੀਤਾ ਮਹਿਰਾ। ਇਹਨਾਂ ਤੇ ਤਕਰੀਬਨ 12 ਕੇਸ ਦਰਜ ਨੇ ਜਿਹੜੇ ਸਾਹਮਣੇ ਆਏ, ਉਹਨਾਂ ਚੋਂ 11 ਕੇਸਾਂ ਦੇ ਵਿੱਚ ਭਗੌੜੇ ਪੀਓ ਡਿਕਲੇਅਰ ਹੋ ਚੁੱਕੇ ਅਦਾਲਤ। ਦੇਖੋ ਜੀ, ਹੁਣ ਜਿਹਦੇ ਤੇ 12 ਕੇਸਿਸ ਦੇ ਵਿੱਚ ਭਗੌੜੇ ਨੇ ਤੇ ਤਕਰੀਬਨ ਕਿੰਨੇ ਬੰਦਿਆਂ ਨਾਲ ਫਰਾਡ ਕੀਤਾ ਹੋਣਾ ਜਿਹੜੇ 12 ਕੇਸਿਸ ਦੇ ਵਿੱਚ ਇਹ ਹਸਬੈਂਡ ਵਾਈਫ ਕਪਲ ਪੀਓ ਕਰਾਰ ਹੋ ਚੁੱਕੇ ਆ।
ਮੈਡਮ, ਇਹਨੂੰ ਕਿੱਥੋਂ ਪੁਲਿਸ ਨੇ ਕਿੱਥੋਂ
ਬਾਕੀ ਹੋਰ ਵੀ ਕ੍ਰਿਮੀਨਲ ਰੈਕੋਰਡ ਇਹਨਾਂ ਦਾ ਚੈੱਕ ਕਰਕੇ ਜਿਹੜਾ ਖੁਲਾਸਾ ਕਰ ਦਿਆਂਗੇ। ਔਰ ਇਹਨਾਂ ਦੀ ਇਸ ਅਰਸੇ ਦੇ ਦੌਰਾਨ ਇਹ ਕਿਸੇ ਵੀ ਥਾਣੇ ਦੇ ਵਿੱਚ ਫੜੇ ਨਹੀਂ ਗਏ, ਕਿਸੇ ਵੀ ਕੇਸ ਦੇ ਵਿੱਚ ਫੜੇ ਨਹੀਂ ਗਏ।
ਲੁਧਿਆਣਾ ਪੀਓ ਸਟਾਫ ਪੁਲਿਸ ਨੇ ਵੱਖ-ਵੱਖ ਥਾਣਿਆਂ 'ਚ ਧੋਖਾਧੜੀ ਤਹਿਤ ਪਤੀ ਪਤਨੀ ਤੇ ਦਰਜ ਮਾਮਲੇ ਦੇ ਚੱਲਦਿਆਂ ਟਰੈਪ ਲਗਾ ਕੇ ਇਹਨਾਂ ਨੂੰ ਸਾਹਨੇਵਾਲ ਤੋਂ ਕਾਬੂ ਕਰਨ ਵਿੱਚ ਸਫਲਤਾ ਹਾਸਲ ਕੀਤੀ ਹੈ। ਉਧਰ ਇਸ ਸਬੰਧ ਵਿੱਚ ਏਡੀਸੀਪੀ ਰੁਪਿੰਦਰ ਕੌਰ ਸਰਾ ਨੇ ਜਾਣਕਾਰੀ ਸਾਂਝੀ ਕੀਤੀ ਅਤੇ ਕਿਹਾ ਕਿ 12 ਦੇ ਕਰੀਬ ਵੱਖ-ਵੱਖ ਥਾਣਿਆਂ 'ਚ ਇਹਨਾਂ ਖਿਲਾਫ ਮਾਮਲੇ ਦਰਜ ਸੀ ਅਤੇ ਕਈ ਫੈਕਟਰੀ ਸੰਚਾਲਕਾਂ ਨੂੰ ਇਹਨਾਂ ਵੱਲੋਂ ਆਪਣਾ ਨਿਸ਼ਾਨਾ ਬਣਾਇਆ ਗਿਆ ਸੀ। ਕਿਹਾ ਕਿ ਲੱਖਾਂ ਰੁਪਏ ਦੀ ਠੱਗੀ ਦੇ ਮਾਮਲੇ 'ਚ ਪੀਓ ਸਟਾਫ ਪੁਲਿਸ ਨੇ ਇਹਨਾਂ ਨੂੰ ਸਾਹਨੇਵਾਲ ਨੇੜਿਓਂ ਕਾਬੂ ਕੀਤਾ ਹੈ, ਜਿਸ ਦੇ ਚੱਲਦਿਆਂ ਇਹਨਾਂ ਨੂੰ ਮਾਨਯੋਗ ਅਦਾਲਤ ਵਿੱਚ ਪੇਸ਼ ਕੀਤਾ ਜਾਵੇਗਾ ਅਤੇ ਹੋਰ ਵੀ ਖੁਲਾਸੇ ਹੋਣ ਦੀ ਉਮੀਦ ਹੈ।
ਮਾਨਯੋਗ ਕਮਿਸ਼ਨਰ ਆਫ ਪੁਲਿਸ ਲੁਧਿਆਣਾ ਸ਼੍ਰੀ ਕੁਲਦੀਪ ਚਹਿਲ IPS ਜੀ ਦੇ ਦਿਸ਼ਾ ਨਿਰਦੇਸ਼ਾਂ ਮੁਤਾਬਕ ਪੀਓ ਭਗੌੜਿਆਂ ਦੇ ਖਿਲਾਫ ਇੱਕ ਖਾਸ ਮੁਹਿੰਮ ਚਲਾਈ ਗਈ ਹੈ ਸ਼ਹਿਰ ਦੇ ਵਿੱਚ, ਜਿਹਦੇ ਤਹਿਤ ਕਾਰਗੁਜ਼ਾਰੀ ਕਰਦਿਆਂ ਅਸੀਂ ਡਿਵੀਜ਼ਨ ਨੰਬਰ 2 ਦੇ ਵਿੱਚ ਦੋ ਪੀਓਜ਼ ਗ੍ਰਿਫਤਾਰ ਕੀਤੇ ਨੇ। ਇਹਨਾਂ ਦਾ ਨਾਮ ਹੈ ਸੰਜੇ ਮਹਿਰਾ ਤੇ ਬਬੀਤਾ ਮਹਿਰਾ। ਇਹਨਾਂ ਤੇ ਤਕਰੀਬਨ 12 ਕੇਸ ਦਰਜ ਨੇ ਜਿਹੜੇ ਸਾਹਮਣੇ ਆਏ, ਉਹਨਾਂ ਚੋਂ 11 ਕੇਸਾਂ ਦੇ ਵਿੱਚ ਭਗੌੜੇ ਪੀਓ ਡਿਕਲੇਅਰ ਹੋ ਚੁੱਕੇ ਅਦਾਲਤ ਵੱਲੋਂ। ਤੋ ਇਸੇ ਤਰੀਕੇ ਨਾਲ ਅੱਗੇ ਵੀ ਕਾਰਗੁਜ਼ਾਰੀ ਸਾਡੀ ਐਕਟਿਵ ਰਹੂਗੀ। ਡਿਵੀਜ਼ਨ ਨੰਬਰ 2 'ਚ ਇੱਕ NDPS ਦਾ ਪੀਓ ਵੀ ਫੜਿਆ, ਉਹਦੀ ਸਾਰੀ ਤੁਹਾਨੂੰ ਡਿਟੇਲ ਦੇਵਾਂਗੇ। ਤਕਰੀਬਨ 15 ਪੀਓਜ਼ ਜਿਹੜੇ ਸਾਡੇ ਦੂਜੇ ਪੀਓ ਸਟਾਫ ਕ੍ਰਾਈਮ ਵਿੰਗਸ ਨੇ ਵੀ ਫੜ ਲਏ ਪਿਛਲੇ 2 ਦਿਨਾਂ ਦੇ ਵਿੱਚ। ਤੇ ਇਹ ਸਖਤ ਤੋਂ ਸਖਤ ਇਹਨਾਂ ਤੇ ਜਿਹੜੇ ਕਾਰਵਾਈ ਜਿਹੜੇ ਭਗੌੜਿਆਂ ਤੇ ਹੈ, ਮਾਨਯੋਗ CP ਸਾਹਿਬ ਦੀਆਂ ਡਾਇਰੈਕਸ਼ਨਸ ਦੇ ਮੁਤਾਬਕ ਸਾਡੀ ਪੂਰੀ ਫੋਰਸ ਇਕਜੁੱਟ ਹੋ ਕੇ ਲੱਗੀ ਹੋਈ ਹੈ ਤੇ ਆਉਣ ਵਾਲੇ ਸਮੇਂ 'ਚ ਅਸੀਂ ਇਹਨਾਂ ਬਾਰੇ ਹੋਰ ਖੁਲਾਸਾ ਕਰਾਂਗੇ।
ਮੈਡਮ, ਇਹ ਕਿੰਨੇ ਕੁ ਬੰਦਿਆਂ ਨਾਲ ਫਰੋਡ ਕਰ ਚੁੱਕੇ ਅੱਜ ਤੱਕ ਜਾਂ ਕਿੰਨੇ ਕੁ ਮਾਮਲਾ?
ਦੇਖੋ ਜੀ, ਹੁਣ ਜਿਹਦੇ ਤੇ 12 ਕੇਸਿਸ ਦੇ ਵਿੱਚ ਭਗੌੜੇ ਨੇ ਤੇ ਤਕਰੀਬਨ ਕਿੰਨੇ ਬੰਦਿਆਂ ਨਾਲ ਫਰਾਡ ਕੀਤਾ ਹੋਣਾ ਜਿਹੜੇ 12 ਕੇਸਿਸ ਦੇ ਵਿੱਚ ਇਹ ਹਸਬੈਂਡ ਵਾਈਫ ਕਪਲ ਪੀਓ ਕਰਾਰ ਹੋ ਚੁੱਕਿਆ।
ਮੈਡਮ, ਇਹਨੂੰ ਕਿੱਥੋਂ ਪੁਲਿਸ ਨੇ ਕਿੱਥੋਂ ਫੜਿਆ ਜੀ? ਇਹ ਕਿੰਨੇ ਟਾਈਮ ਤੋਂ ਭਗੌੜਾ ਚੱਲ ਰਿਹਾ ਸੀਗਾ?
ਇਹਦਾ ਜਿਹੜਾ ਜੀ ਪਹਿਲਾ ਕੇਸ 2021, ਹਾਂਜੀ, 21 ਤੋਂ ਲੈ ਕੇ 23 ਤੱਕ ਇਹਨਾਂ ਤੇ ਜਿਹੜੇ 12 ਕੇਸ FIRs ਦਰਜ ਹੋਈਆਂ ਨੇ ਜਿਹੜੀਆਂ ਲੁਧਿਆਣੇ ਦੀਆਂ।
2021।
ਬਾਕੀ ਹੋਰ ਵੀ ਕ੍ਰਿਮੀਨਲ ਰੈਕੋਰਡ ਇਹਨਾਂ ਦਾ ਚੈੱਕ ਕਰਕੇ ਜਿਹੜਾ ਖੁਲਾਸਾ ਕਰ ਦਿਆਂਗੇ। ਔਰ ਇਹਨਾਂ ਦੀ ਇਸ ਅਰਸੇ ਦੇ ਦੌਰਾਨ ਇਹ ਕਿਸੇ ਵੀ ਥਾਣੇ ਦੇ ਵਿੱਚ ਫੜੇ ਨਹੀਂ ਗਏ, ਕਿਸੇ ਵੀ ਕੇਸ ਦੇ ਵਿੱਚ ਫੜੇ ਨਹੀਂ ਗਏ। ਤੇ ਜਿਹੜੀਆਂ ਸਾਡੀਆਂ ਟੀਮਸ ਲੱਗੀਆਂ ਹੋਈਆਂ ਸੀਗੀਆਂ ਔਰ ਉਹਦੇ 'ਚ ਟੈਕਨੀਕਲ ਇੰਟੈਲੀਜੈਂਸ ਵੀ ਹੁੰਦੀ ਹੈ, ਹਿਊਮਨ ਇੰਟੈਲੀਜੈਂਸ ਵੀ ਹੁੰਦੀ ਹੈ, ਸਾਰਾ ਕੁਝ ਕਰ ਕਰਾ ਕੇ ਤੇ ਵੀ ਅਸੀਂ ਸਫਲ ਹੋਏ ਆ ਇਹਨਾਂ ਨੂੰ ਫੜਨ ਲਈ।
ਕਿੱਥੋਂ ਫੜੇ ਜੀ?
ਸਾਹਨੇਵਾਲ ਤੋਂ ਫੜੇ ਜੀ।
ਕਿੰਨੀ ਕੁ ਉਮਰ ਹੈ ਜੀ ਇਹਨਾਂ ਦੀ?
ਕਪਲ ਹੈ ਜੀ, ਇਹਨਾਂ ਦੀ ਉਮਰ 40 ਪਲੱਸ, ਇੱਕ ਦੀ 52, 40 ਪਲੱਸ। ਹਾਂਜੀ,
ਤੇ ਕਿੰਨੀ ਕੁ ਅਮਾਉਂਟ ਲੋਕਾਂ ਦੀ ਦੇਣੀ ਸੀਗੀ ਇਹਨਾਂ ਦੀ ਜਾਂ ਜਿੰਨੇ ਤੁਹਾਡੇ ਕੋਲ?
ਉਹਦੇ ਬਾਰੇ ਜੀ ਵੈਰੀਫਿਕੇਸ਼ਨ ਤੋਂ ਬਾਅਦ ਹੀ ਖੁਲਾਸਾ ਦੇਵਾਂਗੇ ਹੁਣ, ਕਿਉਂਕਿ 12 ਕੇਸਿਸ ਇਨ ਇਟਸੈਲਫ ਬਹੁਤ ਹੁੰਦੇ।
ਮੈਮ, ਇਹ ਜਿੱਦਾਂ ਹੁਣ ਜਿਹੜੇ ਆ ਭਗੌੜੇ ਹੋ ਜਾਂਦੇ ਨੇ, ਇਹ ਬੇਸਿਕਲੀ ਉਸ ਤੋਂ ਬਾਅਦ ਕੀ ਕੰਮ ਕੁਮ ਕਰਦੇ ਨੇ ਜਾਂ ਉਸ ਤੋਂ ਬਾਅਦ ਕਿੱਥੇ ਛੁਪ ਜਾਂਦੇ ਨੇ, ਕੁਛ ਇਹਦੇ ਬਾਰੇ ਕੁਛ?
ਇਹਨਾਂ ਦੀ ਜਦੋਂ ਡਿਟੇਲ 'ਚ ਵੈਰੀਫਿਕੇਸ਼ਨ ਕੀਤੀ ਨਾ, ਫਿਰ ਇਹਦੇ ਤੁਹਾਨੂੰ ਹਰ ਪਹਿਲੂ ਸਾਂਝਾ ਕਰਾਂਗੇ ਵੀ ਕਿੱਥੇ ਹੋਗੇ। ਪੁਲਿਸ ਦਾ ਕੰਮ ਹੈ ਫੜਨਾ, ਜਿੱਥੇ ਮਰਜ਼ੀ ਜਾਣ, ਤੇ ਅਸੀਂ ਲੱਗੇ ਹੋਏ ਹਾਂ, ਸਾਰਿਆਂ ਨੂੰ ਫੜ ਕੇ ਲਿਆਵਾਂਗੇ।
ਤੇ ਕੀ
ਮੇਰਾ ਨਾਮ ਗੁਲਸ਼ਨ ਗੋਇਲ ਹੈ, ਸਾਡੀ ਫਰਮ ਦਾ ਨਾਮ ਹੈ ਗੋਇਲ ਫੈਸ਼ਨ ਹਾਊਸ।
ਹਾਂਜੀ।
ਇਹ ਬੰਦਾ ਸਾਡੇ ਕੋਲ ਹੋਜ਼ਰੀ ਦਾ ਮਾਲ ਲੈ ਗਿਆ ਸੀਗਾ, ਚੈੱਕ ਦਿੱਤਾ ਸੀ ਇਹਨੇ, ਉਹ ਬਾਉਂਸ ਹੋ ਗਿਆ। ਦੁਬਾਰਾ ਲਾਇਆ, ਕਹਿੰਦੇ ਇਹ ਬੈਂਕ 'ਚ ਪਤਾ ਕੀਤਾ ਅਸੀਂ, ਬੈਂਕ ਆਫ ਇੰਡੀਆ the cheque ਸੀਗਾ। ਕਹਿੰਦੇ ਫਰੋਡੀ ਬੰਦਾ ਵਾ, ਸਾਡੇ ਕੋਲ ਇਹਦਾ ਖਾਤਾ ਹੈਗਾ ਜ਼ਰੂਰ ਹੈ ਪਰ ਟ੍ਰਾਂਜੈਕਸ਼ਨ ਕੋਈ ਨਹੀਂ ਹੈ।
ਤੇ ਕੀ ਨਾਮ ਹੈ ਜੀ ਇਹਦਾ?
ਇਹਦਾ ਵਿੱਚ ਜਸ਼ਨ ਮਹਿਰਾ।
ਅੱਛਾ, ਕਿੰਨੇ ਆਪਣਾ ਕਿੰਨੀ ਦੇਰ, ਕਿੰਨੇ ਲੱਖ ਦੀ ਅਮਾਊਂਟ ਸੀ?
ਕਿੰਨੇ ਲੱਖ ਦਾ? ਅਮਾਉਂਟ ਕਿੰਨੀ?
ਇੱਕ 1.5 ਲੱਖ ਦੇ ਕਰੀਬ ਹੈ।
1.5 ਲੱਖ ਦੀ। ਕਿੰਨੀ ਵਾਰੀ ਮਾਲ ਲੈ ਕੇ ਤੁਹਾਡੇ ਕੋਲ ਇਹ?
ਇੱਕ ਵਾਰੀ।
ਇੱਕ ਵਾਰੀ।
ਹਾਂ,
ਕਿੰਨੀ ਦੇਰ ਹੋ ਗਈ ਮਾਲ ਲੈ ਕੇ ਗਿਆ ਨੂੰ?
4 ਸਾਲ ਹੋ ਗਏ, 18 ਦਾ ਲੈ ਕੇ ਗਿਆ ਹੋਇਆ।
ਚਾਰ। ਹਾਂਜੀ।
ਤੇ ਉਸ ਤੋਂ ਬਾਅਦ ਪਕੜ 'ਚ ਨਹੀਂ ਆਇਆ ਜਾਂ ਪਤਾ ਨਹੀਂ?
ਪਕੜ 'ਚ ਨਹੀਂ ਆਇਆ। ਜੇ ਇਹਦੇ ਘਰ ਗਏ, ਮੇਰੇ ਬੇਟੇ ਦੇ ਸਾਈਨ ਹੈ, ਫਲਾਣਾ ਹੈ, ਬਸ ਇੱਦਾਂ ਹੀ।
ਅੱਛਾ ਜੀ।
ਤੇ ਕੁੱਤੇ ਰੱਖੇ ਹੋਏ ਆ, ਕੁੱਤੇ ਮਗਰ ਪਾ ਦਿੰਦਾ।
ਅੱਛਾ ਜੀ।
ਹੁਣ ਪ੍ਰਸ਼ਾਸਨ ਨੇ ਪਕੜ ਲਿਆ, ਕਿੱਦਾਂ ਤੁਹਾਨੂੰ ਪ੍ਰਸ਼ਾਸਨ?
ਬਹੁਤ ਰਿਲੈਕਸ ਫੀਲ ਹੋ ਰਿਹਾ ਵੀ ਕਹਿ ਸਕਦੇ ਵੀ 100 ਦਿਨ ਚੋਰ ਦਾ, ਇੱਕ ਦਿਨ ਸਾਧ ਦਾ।